ਨਮਸਕਾਰ ਤੁਸੀਂ ਦੇਖ ਰਹੇ ਹੋ ਦਿਨਿਕਸ ਵਿਰਾਟੀਵੀ ਪੰਜਾਬ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਜਿਸ ਦੇ ਸਾਰਥਕ ਵੀ ਨਤੀਜੇ ਸਾਹਮਣੇ ਆ ਰਹੇ ਨੇ ਇਸੇ ਦੇ ਚੱਲਦੇ ਜੈਤੋ ਵਿੱਚ ਪੁਲਿਸ ਨੇ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਦੱਸਦੇ ਕਿ ਜੈਤੋ ਦੇ ਨੇੜਲੇ ਪਿੰਡ ਰਾਮਿਆਣਾ ਤੇ ਆਸ-ਪਾਸ ਦੇ ਇਲਾਕੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲੁੱਟਖੋਹ ਦੀਆਂ ਵਾਰਦਾਤਾਂ ਵਾਪਰ ਰਹੀਆਂ ਸਨ ਅਤੇ ਇਹ ਲੁਟੇਰੇ ਕਾਫੀ ਸਰਗਰਮ ਸਨ ਜਿਨ੍ਹਾਂ ਨੂੰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕਾਬੂ ਕੀਤਾ ਗਿਆ ਕਾਬੂ ਕੀਤੇ ਲੁਟੇਰਿਆਂ ਵੱਲੋਂ ਆਪਣੀ ਡਿਊਟੀ ਤੋਂ ਵਾਪਸ ਆ ਰਹੇ ਇੱਕ ਵਿਅਕਤੀ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਸੀ ਅਤੇ ਉਸ ਦਾ ਮੋਟਰਸਾਈਕਲ ਨਕਦੀ ਅਤੇ ਮੋਬਾਈਲ ਦੀ ਖੋਹ ਕੀਤੀ ਸੀ ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਲੁੱਟ ਦਾ ਸਮਾਨ ਵੀ ਬਰਾਮਦ ਕਰਕੇ ਪੀੜਤ ਦੇ ਹਵਾਲੇ ਕੀਤਾ ਗਿਆ ਇਸ ਮਾਮਲੇ ਦੇ ਸਬੰਧ ਵਿੱਚ ਡੀਐਸਪੀ ਮਨੋਜ ਕੁਮਾਰ ਨੇ ਦੱਸਿਆ ਕਿ ਲੁਟੇਰਿਆਂ ਦੇ ਹੌਸਲੇ ਪਿਛਲੇ ਕੁਝ ਸਮੇਂ ਤੋਂ ਬੁਲੰਦ ਹੋਏ ਸਨ ਅਤੇ ਇਹ ਗਰੋਹ ਰਾਤ ਦੇ ਸਮੇਂ ਸੁੰਨਨੇ ਥਾਮਾ ਤੇ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦਾ ਸੀ ਉਹਨਾਂ ਕਿਹਾ ਕਿ ਦੋਸ਼ੀਆਂ ਕੋਲੋਂ ਪੁੱਛਗਿਛ ਦੌਰਾਨ ਕਈ ਹੋਰ ਵਾਰਦਾਤਾਂ ਦੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ ਉਹਨਾਂ ਕਿਹਾ ਕਿ ਇਸ ਸਫਲਤਾ ਦੇ ਨਾਲ ਜੈਤੋ ਪੁਲਿਸ ਨੇ ਨਾ ਸਿਰਫ ਲੁੱਟਾਂ ਦੀਆਂ ਵੱਧ ਰਹੀਆਂ ਵਾਰਦਾਤਾਂ ਨੂੰ ਰੋਕਿਆ ਸਗੋ ਇਲਾਕੇ ਦੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਵੀ ਪੈਦਾ ਕੀਤੀ ਹੈ ਪੁਲਿਸ ਵੱਲੋਂ ਅੱਗੇ ਦੀ ਕਾਰਵਾਈ ਜਾਰੀ ਹੈ ਤੇ ਗਰੋਹ ਦੇ ਨਾਲ ਜੁੜੇ ਇਹਨਾਂ ਦੇ ਹੋਰ ਸਾਥੀਆਂ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜਨ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ ਉਹਨੇ ਸਖਤੀ ਕੀਤੀ ਹੋਈ ਹੈ ਜਿਹੜੇ ਸਮਾਜ ਵਿਰੋਧੀ ਅਪਰਾਧ ਹੈ। ਇਸੇ ਮਿਤੀ 10 ਅਕਤੂਬਰ ਨੂੰ ਪਿੰਡ ਰਾਮਿਆਣਾ ਵਿੱਚ ਰਾਤ ਦੇ ਸਮੇਂ ਬਖਰੀ ਭੱਟ 8:30 ਵਜੇ ਜਿਹੜੀਆਂ ਦੋ ਖੋਹ ਦੀਆਂ ਵਾਰਦਾਤਾਂ ਹੋਈਆਂ ਸੀ। ਇੱਕ ਤਾਂ ਸ਼੍ਰੀ ਪ੍ਰੇਮ ਚੰਦਾ ਜਿਹੜੇ ਟੀਚਿੰਗ ਚ profession ਚਾ ਉਹਨਾਂ ਤੋਂ ਉਹਨਾਂ ਦਾ ਮੋਟਰਸਾਈਕਲ ਤੇ ਉਹਨਾਂ ਨੂੰ ਮੋਬਾਈਲ ਖੋ ਲਿਆ ਸੀ ਤੇ ਇਸ ਤੋਂ ਇਲਾਵਾ ਇੱਕ ਅਮਨਦੀਪ ਸਿੰਘ ਨੇ ਰਾਮਿਆਣਾ ਦੇ ਇਹਨਾਂ ਦੇ ਵੀ ਸੱਟਾ ਮਾਰ ਕੇ ਇਹਨਾਂ ਦਾ ਫੋਨ ਜਿਹੜਾ ਕੋਕ ਲੈ ਗਿਆ ਸੀ ਇਸੇ ਸੰਬੰਧ ਵਿੱਚ ਇਹਨਾਂ ਦਾ ਇਹ ਵੀ ਪਤਾ ਲੱਗਿਆ ਵੀ ਇਹ ਕੁਝ ਇਹ ਮਿਲੀਆਂ ਦੁਲੀਆਂ ਵਾਰਕਤਾਂ ਜਿਹੜੀਆਂ ਕੋਟਕੂੜਾ ਸਬ ਡਿਵੀਜ਼ਨ ਦੇ ਵਿੱਚ ਉਹਨਾਂ ਦੇ ਪਿੰਡਾਂ ਜਾਂ ਉਹਨਾਂ ਦੇ ਸ਼ਹਿਰ ਦੇ ਏਰੀਆ ਦੇ ਵਿੱਚ ਵੀ ਹੋਈਆਂ ਜਦੋਂ ਅਸੀਂ ਇਸ ਬੰਦੀ ਮੁਕਦਮਾ ਦਰਜ ਕੀਤਾ ਅਤੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਮੈਡਮ ਵਰਗਾ ਜਨ ਉਹਨਾਂ ਵੱਲੋਂ ਜਿਹੜੀ ਸਾਡੀ ਇੱਕ ਸਾਂਝੀ ਟੀਮ ਹੈ ਜਿਹੜੀ ਬਣਾਈ ਗਈ ਜਿਹਦੇ ਵਿੱਚ ਡੀਐਸਪੀ ਕੋਟਪੂਰਾ ਮੈਂ ਇੰਸਪੈਕਟਰ ਨਾਪਰੀ ਸਿੰਘ ਅਤੇ ਇੰਸਪੈਕਟਰ ਚਮਕੌਰ ਸਿੰਘ ਜਿਹੜੇ ਐਸਐਚਓ ਸਿਟੀ ਕੋਟਪੂਰਾ ਨੇ ਉਹਨਾਂ ਦੀ ਦੋਵੇਂ ਟੀਮਾਂ ਨੂੰ ਇੱਕ ਸਾਂਝੀ ਟੀਮ ਬਣਾਈ ਗਈ ਸਾਂਝੇ ਐਫਰਟਸ ਨਾਲ ਹੀ ਜਿਹੜੇ ਅਸੀਂ ਦੋ ਵਿਅਕਤੀ ਹੈ ਜਿਹੜੇ ਉਹਨਾਂ ਨੂੰ ਵਿਸਤਾਰ ਕਰਨ ਦੇ ਵਿੱਚ ਅਸੀਂ ਸਫਲਤਾ ਹਾਸਲ ਕੀਤੀ ਹੈ ਜਿਨ੍ਹਾਂ ਵਿੱਚ ਕਮਨਪ੍ਰੀਤ ਸਿੰਘ ਔਰ ਮਣੀ ਅਤੇ ਨਵੀ ਸਿੰਘ ਇੰਗਲਿਸ ਗੋਰਾਪੁੱਤਰ ਜੀ ਸਿੰਘ ਜਿਹੜੇ ਕਿ ਬਾਂਦਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦਾ ਜਿਹੜਾ ਮੋਟਰਸਪਰਿੰਡੀ ਸੀ ਇਹ ਇਹ ਜਿਹੜੇ ਐ ਮੋਟਰਸਾਈਕਲ ਲੈ ਕੇ ਸ਼ਾਮ ਨੂੰ ਨਿਕਲਦੇ ਸੀ ਤੇ ਜਿਹੜੇ ਸਟੇਸ਼ਨ ਕੋਟ ਖਪੂਰਾ ਜਾਂ ਉਸ ਦੇ ਆਸ-ਪਾਸ ਜਿਹੜੇ ਸੁਨਸਾਨ ਜਿਹੜੇ ਰਾਹ ਰਸਤੇ ਹੈਗੇ ਆ ਜਾਂ ਜੈਤੋ ਦੇ ਜਿਹੜੇ ਰਾਹ ਆ ਉਦੇ ਵਿੱਚ ਜਿਹੜੇ ਇਹ ਜਿਹੜੇ ਵਿਅਕਤੀ ਉਥੇ ਜਿਨ੍ਹਾਂ ਨੂੰ ਲੱਗਦਾ ਸੀ ਵੀ ਇਕੱਲੇ ਆ ਰਹੇ ਆ ਉਹਨਾਂ ਦੀ ਕੁੱਟਮਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਾਂ ਪੈਸੇ ਜਾਂ ਉਹਨਾਂ ਦੇ ਮੋਬਾਈਲ ਆ ਜਿਹੜੇ ਖੋਲਦੇ ਸੀ ਇਸ ਤੋਂ ਇਲਾਵਾ ਇਹਨਾਂ ਨੇ 3-4 ਵਾਰਦਾਤਾਂ ਜਿਹੜੀਆਂ ਹੈ ਸਾਡੇ ਕੋਲ ਮੰਨੇ ਆ ਜਿਹੜੀਆਂ 4 ਵਾਰਦਾਤ ਤਕਰੀਬ ਮੰਨੇ ਆ ਜਿਹੜੀਆਂ ਇਹਨਾਂ ਨੇ ਹੂੜ ਪੂਰੇ ਏਰੀਆ ਦੇ ਵਿੱਚੋਂ ਕੀਤੀਆਂ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ 2 ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਵੀ ਇਹ ਮੰਨੇ ਆ ਜਿਹੜੀ ਰਾਮਿਆਣੇ ਪਿੰਡ ਦੇ ਵਿੱਚ ਇਹਨਾਂ ਨੇ ਕੀਤੀ ਸੀ ਇਹ ਦੇ ਵਿੱਚ ਅਸੀਂ ਇਹਨਾਂ ਨੂੰ ਅੱਜ ਅਰੈਸਟ ਕਰ ਲਿਆ ਰੈਸ਼ਟ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਪੁਲਿਸ ਰਿਮਾਨ ਜਿਹੜਾ ਹਾਸਲ ਕਰ ਲਿਆ ਤੇ ਇਹਨਾਂ ਤੋਂ ਹੁਣ ਜਾਣਕਾਰੀ ਲਵਾਂਗੇ ਗ੍ਰੋ ਹੈ ਸਾਡੇ ਹਿਸਾਬ ਨਾਲ ਹੋਰ ਵੀ ਜਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹੈ ਤੇ ਇਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀ ਹੈ ਅਸੀਂ ਕਰਵਾ ਰਹੇ ਹਾਂ ਹੁਣ ਮੌਕੇ ਤੇ ਕੀ ਕੁਝ ਟਰਪ ਹੋਇਆ ਹੁਣ ਮੌਕੇ ਤੇ ਸਾਡੇ ਕੋਲੋਂ ਇੱਕ ਮੋਟਰਸਾਈਕਲ ਹੈ ਜਿਹੜਾ ਸੀਡੀ ਡੀ ਲਕਸ ਜਿਹੜਾ ਉਹਨਾਂ ਨੇ ਪ੍ਰੇਮ ਚੰਦ ਜੀ ਤੋਂ ਖੋਇਆ ਸੀਗਾ ਇਸ ਤੋਂ ਇਲਾਵਾ ਇੱਕ ਮੋਬਾਈਲ ਵੀ ਹੈ ਜਿਹੜਾ ਅਸੀਂ ਬਰਾਮਦ ਕਰ ਲਿਆ ਇੱਕ ਮੋਲ ਸਾਡਾ ਅਜੇ ਬਰਾਮਦ ਕਰਾਉਣਾ ਬੈਠਾ ਪਰ ਹੋਰ ਜਿਹੀ ਕੁਝ ਜਮਾ ਰਾਸ਼ੀ ਜਿਹੜੀ ਇਹਨਾਂ ਨੇ ਖੋਈ ਸੀਗੀ ਉਹ ਵੀ ਅਸੀਂ ਜਿਹੜੀ ਹੈ ਬਰਾਮਦ ਕਰਾਉਣੀ ਹਜੇ ਬਾਕੀ ਹੈ ਇਸ ਤੋਂ ਇਲਾਵਾ ਵੀ ਦੱਸਣਾ ਜ਼ਰੂਰੀ ਹੈ ਵੀ ਇਹਨਾਂ ਦੇ ਖਿਲਾਫ ਜਿਹੜਾ ਮਨਪ੍ਰੀਤ ਮਣੀ ਤੇ ਨਵੀ ਸਿੰਘ ਇਹਨਾਂ ਵਿੱਚੋਂ ਨਵੀ ਹੈ ਜਿਹੜਾ ਉਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਪਹਿਲਾਂ ਹੀ ਦਰਜ ਹੈ ਜਿਦੇ ਵਿੱਚ ਖੋਦ ਦਾ ਮੁਕੱਦਮਾ ਅਤੇ ਇਸ ਤੋਂ ਇਲਾਵਾ 1304 ਬੀ ਐਨ ਐਸ ਦਾ ਮੁਕੱਦਮਾ ਜਿਹੜਾ ਥਾਣਾ ਸਿਟੀ ਕੋਰਪ ਬੂਰਾ ਦੇ ਵਿੱਚ ਦਰਜ ਹੈ ਇਸ ਤੋਂ ਲਾਵਾ ਹੁਣ ਅਸੀਂ ਹੋਰ ਵੀ ਇਹਨਾਂ ਤੋਂ ਹੁਣ ਅਸੀਂ ਬਰੀਕੀ ਨਾਲ ਪੁਚੀਸ਼ ਕਰਨੀ ਹੈ ਤੇ ਇਹਨਾਂ ਤੋਂ ਹੋਰ ਵੀ ਵਾਰਦਾਤਾ ਜਿਹੜੀ ਹੈ ਉਹ ਟਰੇਸ ਹੋਣ ਦੀ ਪੂਰੀ ਉਮੀਦ ਹੈ ਇਸ ਤੋਂ ਇਲਾਵਾ ਪੜੀ ਰੱਖਣਾ ਇਸ ਤੋਂ ਇਲਾਵਾ ਹੋਰ ਵੀ ਮੈਂ ਇੱਕ ਦੱਸਣਾ ਚਾਹਾਂਗਾ ਕਿ ਇੱਕ ਜਿਹੜਾ ਥੋੜੇ ਦਿਨ ਪਹਿਲਾਂ ਆਪਣੇ ਵਿਸ਼ਨੰਦੀ ਬਾਜ਼ਾਰ ਦੇ ਵਿੱਚ ਜਿਹੜੀ ਇੱਕ ਲੜਾਈ ਮਾਰਕੁੱਟ ਦੀ ਮਾਰਕੁੱਟ ਹੋਈ ਸੀਗੀ ਇੱਕ ਸ਼ਿਵਨ ਨਾਮ ਦੇ ਲੜਕੇ ਦੀ ਮਾਰਕੁੱਟ ਹੋਈ ਸੀ ਤੇ ਉਹ ਸਬੰਧ ਵਿੱਚ ਵੀ ਅਸੀਂ ਜਿਹੜਾ ਫੌਰਨ ਜਿਹੜਾ ਉਸ ਨੂੰ ਸਾਡੇ ਐਸ ਐਚਓ ਸਾਹਿਬ ਹੈ ਜਿਹੜੇ ਉਸ ਨੂੰ ਫੌਰਨ ਨੂੰ ਲੈ ਕੇ ਗਏ ਸੀ ਹਸਪੀਟਲ ਵਿੱਚ ਮੌਕੇ ਤੇ ਫੌਰਨ ਪਹੁੰਚ ਗਏ ਸੀਗੇ ਤੇ ਉਹ ਸ਼ਿਵਨ ਦੇ ਬਿਆਨ ਤੇ ਅਸੀਂ ਟੋਟਲ 9 ਬੰਦਿਆਂ ਦੇ ਖਿਲਾਫ ਅਸੀਂ ਮਕਦਮਾ ਰਜਿਸਟਰ ਕੀਤਾ ਸੀਗਾ ਉਹਦੇ ਵਿੱਚ ਵੀ ਅਸੀਂ ਹੁਣ ਸਖਤ ਕਾਰਵਾਈ ਕਰਦੇ ਕਰਦੇ 9 ਵਿੱਚੋਂ 5 ਜਿਹੜੇ ਦੋਸ਼ੀ ਆ ਸੀ ਉਹਨਾਂ ਦੇ ਅਰੈਸਟ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਸਖਤ ਕਾਰਵਾਈ ਕਰਦੇ ਹੋਏ ਅਸੀਂ ਇਹਨਾਂ ਨੂੰ ਇਹਨਾਂ ਤੋਂ ਹਤਿਆਰਾਂ ਦੀ ਬਰਾਮਦਗੀ ਕਰ ਲਿਆ ਤੇ ਬਾਕੀ ਵੀ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਸਾਡੇ ਵੱਲੋਂ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਨੂੰ ਸਖਤ ਜਿਹੜੀ ਹਦਾਇਤਾਂ ਸਖਤ ਵਾਰਨਿੰਗ ਹੈ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾ ਐਕਟੀਵਿਟੀ ਹੈ ਜਿਹੜਾ ਇਤਿਹਾਰਾਂ ਦੇ ਸੀਜ਼ਨਾਂ ਦੇ ਵਿੱਚ ਅਸੀਂ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ ਤੇ ਸਖਤ ਜਿਹੜਾ ਐਕਸ਼ਨ ਅਸੀਂ ਲਵਾਂਗੇ ਰਾਜ ਦਿਵ ਸਿੰਘ ਸਰਪੰਚਪੰਡ ਰਾਮੈਣੇ ਤੋਂ ਇਹ ਐਸਸੀ ਪਰਿਵਾਰ ਨਾਲ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ ਐਸਐਚਓ ਸਾਹਿਬ ਨਾਪਰੀ ਜੀ ਨੇ ਡੀਐਸਪੀ ਸਾਹਿਬ ਨੇ ਮਨੋਜ ਕੁਮਾਰ ਜੀ ਨੇ मैडम प्रज्ञा ਜਨ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦੇ ਆਂ ਸਮੂਹ ಗ್ರಾಮ ਪੰਚਾਇਤ ਵੱਲੋਂ ਜਿਨ੍ਹਾਂ ਨੇ ਸਾਡੇ ਮੰਨ ਦੇ ਵਿੱਚ ਕਾਫੀ ਰੋਸ ਸੀਗਾ ਚੋਰਾਂ ਨੂੰ ਲੈ ਕੇ ਤਾਂ ਇਹਨਾਂ ਨੇ ਬਹੁਤ ਜਲਦੀ ਬੰਦਿਆਂ ਨੂੰ ਆਈਡੈਂਟੀਫਾਈ ਕਰਕੇ ਸਾਡੇ ਸਾਹਮਣੇ ਮੋਟਰਸਾਈਕਲ ਸਾਨੂੰ ਫੋਨ ਜਿਹੜਾ ਉਹ ਦਿੱਤਾ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਆਂ ਜਦੋਂ ਵੀ ਕੋਈ ਆਪਾਂ ਪੰਜਾਬ ਪੁਲਿਸ ਚੰਗਾ ਕੰਮ ਕਰਦੀ ਹੈ ਤਾਂ ਸਾਨੂੰ ਉਹਨਾਂ ਦਾ ਹੌਸਲਾ ਜਰੂਰ ਵਧਾਉਣਾ ਚਾਹੀਦਾ ਅਸੀਂ ਸਮੂਹ ಗ್ರಾಮ ਪੰਚਾਇਤ ਪਿੰਡ ਵਾਸੀ ਐਸਐਚਓ ਸਾਹਿਬ ਦਾ ਡਿਪਟੀ ਸਾਹਿਬ ਦਾ ਤੇ ਮੈਡਮ ਦਾ ਧੰਨਵਾਦ ਕਰਦੇ ਆਂ ਠੀਕ ਹੈ ਜੀ ਨਿਕ ਵਾਪਸ ਘਟਨਾ ਸਾਰੇ ਭਾਈ ਜੀ ਤੁਹਾਨੂੰ ਦੱਸ ਦੇਣਗੇ ਡਿਊਟੀ ਤੋਂ ਆਉਂਦੇ ਸੀਗੇ ਤੇ ਰਸਤੇ ਦੇ ਵਿੱਚ ਇਹਨਾਂ ਨੇ ਇਹਨਾਂ ਦਾ ਮੋਟਰਸਾਈਕਲ ਖੋਲਿਆ ਸੀ ਨਾਲੇ ਫੋਨ ਖੋਲਿਆ ਸੀ ਨਾਲੇ ਪਰਸ ਖੋਲਿਆ ਸੀ ਸਾਰਾ ਕੁਝ ਸਾਨੂੰ ਪੁਲਿਸ ਨੇ ਬਰਾਮਦ ਕਰਾਤਾ ਪ੍ਰੇਮ ਚੰਦ ਹਾਂਜੀ ਮੈਂ ਡਿਊਟੀ ਤੋਂ ਘਰ ਵਾਪਸ ਆ ਰਿਹਾ ਸੀ ਟਾਈਮ ਲਗਭਗ 9:30 ਦਾ ਸੀ ਤੇ ਰਾਤ ਰਾਤ ਦਾ ਦੋ ਮੁੰਡੇ ਮੋਟਰਸਾਈਕਲਾਂ ਤੇ ਸੀ ਉਹ ਉਹਨਾਂ ਨੇ ਮੂਹਰੇ ਫਲਟੇ ਹੋਏ ਸੀ ਮੇਰੇ ਮੂਹਰੇ ਇੱਕ ਦਾ ਮੋਟਰਸਾਈਕਲ ਲਾ ਕੇ ਮੈਨੂੰ ਕਹਿੰਦਾ ਵੀ ਕੱਢ ਦੇ ਜਿਹੜਾ ਕੋਸ ਹੈਗਾ ਉਹ ਮੇਥੋਂ ਮੇਰਾ ਜ਼ਬਰਦਸਤੀ ਮੋਬਾਈਲ ਖੋ ਕੇ ਪਰਸ ਤੇ ਮੋਟਰਸਾਈਕਲ ਖੋ ਕੇ ਲੈ ਗਏ ਤੇ ਮੈਂ ਐਸਐਸਪੀ ਮੈਡਮ ਪ੍ਰੀਤਿਆ ਜੀ ਡੀਐਸਪੀ ਸ਼੍ਰੀ ਮਨੋਜ ਕੁਮਾਰ ਜੀ ਥਾਣੇਦਾਰ ਜਿਹੜੇ ਐਸਐਚਓ ਹੈ ਨਾ ਨਾਪਰੀ ਸਿੰਘ ਜੀ ਤੇ ਮੌਕੇ ਦੇ ਥਾਣੇਦਾਰ ਸਰਦਾਰ ਇਕਵਾਲ ਸਿੰਘ ਜੀ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਉਹਨਾਂ ਨੇ ਮਤਲਬ ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜੇ ਮੁਜ਼ਰਮਾ ਉਹ ਕਾਬੂ ਕੀਤਾ ਤੇ ਸਾਡਾ ਸਮਾਨ ਸਾਨੂੰ ਵਾਪਸ ਕਰਵਾਇਆ ਤੇ ਮੈਂ ਪੰਜਾਬ ਦਾ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਵਧੀਆ ਜਲਦੀ ਸਾਨੂੰ ਚੀਜ਼ਾਂ ਲੱਭ ਕੇ ਦਿੱਤੀਆਂ ਤੇ ਮੁਜ਼ਰਮਾਨ ਉਹਨਾਂ ਨੇ ਫੜ ਕੇ ਉਹਨਨੂੰ ਪਰਚਾ ਦੇ ਕੇ ਤੇ ਉਹਨਨੂੰ ਆਪਦੀ ਹਿਰਾਸਤ ਵਿੱਚ ਚਲਿਆ ਹੋਇਆ ਹੈ